Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀਆਂ ਲੋਕ ਪੱਖੀ ਨੀਤੀਆਂ ਤੇ ਚੋਣਾਂ ਤੋਂ ਪਹਿਲਾਂ ਕੀਤੇ ਗਏ ਵਾਅਦੇ ਪੂਰੇ ਕਰਨ ਦੀ ਵਚਨਬੱਧਤਾ ਦੇ ਚੱਲਦੇ ਲੋਕ, ਖਾਸ ਕਰ ਨੌਜਵਾਨ, ਤੇਜ਼ੀ ਨਾਲ ਪਾਰਟੀ ਵੱਲ ਆਕਰਸ਼ਿਤ ਹੋ ਰਹੇ ਹਨ ਅਤੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹਨ। ਅੱਜ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਦਰਜਨਾਂ ਨੌਜਵਾਨਾਂ ਨੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੀ ਪ੍ਰਧਾਨਗੀ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਕੇ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਕੀਤਾ। ਗੱਲਬਾਤ ਦੌਰਾਨ ਨੌਜਵਾਨਾਂ ਨੇ ਕਿਹਾ ਕਿ ਹਲਕੇ ਵਿੱਚ ਚੇਅਰਮੈਨ ਰਮਨ ਬਹਿਲ ਵੱਲੋਂ ਕਰਵਾਏ ਗਏ ਕੰਮਾਂ ਅਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਅਤੇ ਲੋਕ ਪੱਖੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿ ਪਿਛਲੇ 3, 3.5 ਸਾਲਾਂ ਦੀ ਜਿਹੜੀਆਂ ਸਰਕਾਰ ਦੀਆਂ ਉਪਲਬਧੀਆਂ ਨੇ, ਜਿਹਦੀ ਰਹਿਨੁਮਾਈ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਬਖੂਬੀ ਦੇ ਨਾਲ ਕਰ ਰਹੇ ਨੇ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਸੋਚ ਔਰ ਸਾਡੇ ਜਿਹੜੇ ਸੂਬਾ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਉਹਨਾਂ ਦੀ ਅਣਥੱਕ ਮਿਹਨਤ ਅੱਜ ਰੰਗ ਲੈ ਕੇ ਆ ਰਹੀ ਆ। ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚੋਂ ਤੁਸੀਂ ਦੇਖ ਰਹੇ ਹੋ, ਬਹੁਤ ਸਾਰੇ ਨੌਜਵਾਨ ਜਿਹੜੇ ਵੱਖਰੇ ਵੱਖਰੇ ਵਾਰਡਾਂ ਦੇ ਵਿੱਚੋਂ ਨੇ, ਬਾਜ਼ਾਰ ਦੇ ਵਿੱਚ ਕੰਮ ਕਰਦੇ ਨੇ, ਮਿਹਨਤ ਕਰਦੇ ਨੇ। ਅੱਜ ਉਹ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ, ਉਹਨਾਂ ਦੀ ਪਾਲਿਸੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਅੱਜ ਵਿਧੀਵਤ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਔਰ ਇਸ ਮੌਕੇ ਦੇ ਉੱਪਰ ਮੇਰੇ ਨਾਲ ਸਾਡੇ ਪਾਰਟੀ ਦੇ ਅਹਿਮ ਰੁਕਨ ਭਾਰਤ ਭੂਸ਼ਣ ਸ਼ਰਮਾ ਜੀ, ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਔਰ ਹਾਲ ਦੇ ਵਿੱਚ ਹੀ ਪਾਰਟੀ ਨੇ ਉਹਨਾਂ ਨੂੰ ਸੰਗਠਨ ਹਲਕਾ ਇੰਚਾਰਜ ਗੁਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਆ। ਸਾਡੇ ਨਾਲ ਜਗਜੀਤ ਪਿੰਟਾ ਜੀ, ਜਿਹੜੇ ਸੈਕਟਰੀ ਨੇ ਜ਼ਿਲ੍ਹਾ ਦੇ ਆਮ ਆਦਮੀ ਪਾਰਟੀ ਦੇ, ਸਾਡੇ ਬਲਾਕ ਪ੍ਰਧਾਨ ਕੁਲਦੀਪ ਜੀ, ਉਹ ਵੀ ਅੱਜ ਇੱਥੇ ਨੇ, ਰਘਬੀਰ ਕਾਲਰਾ ਜੀ, ਖਾਲਸਾ ਜੀ ਬਲਾਕ ਪ੍ਰਧਾਨ, ਇਹ ਵੀ ਅੱਜ ਆਏ ਨੇ। ਸੋ ਕਹਿਣ ਤੋਂ ਭਾਵ ਵੀ ਆਪਾਂ ਸਾਰਿਆਂ ਨੇ ਅੱਜ ਅਹਿਦ ਲਿਆ ਕਿ ਇਹ ਪਾਰਟੀ ਦੇ ਪ੍ਰੋਗਰਾਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ, ਕਿਉਂਕਿ ਪਿਛਲੇ 3, 3.5 ਸਾਲਾਂ ਦੇ ਵਿੱਚ ਜਿਹੜੀਆਂ ਗਰੰਟੀਆਂ, ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀਗੇ, ਅੱਜ 3.5 ਸਾਲਾਂ ਦੇ ਵਿੱਚ ਪਾਰਟੀ ਨੇ ਬਖੂਬੀ ਦੇ ਨਾਲ ਉਹ ਪੂਰੇ ਕੀਤੇ ਨੇ। 99% ਹੋ ਗਏ ਨੇ, ਸ਼ਾਇਦ ਕੋਈ ਇੱਕ ਅੱਧਾ ਪਰਸੈਂਟ ਰਹਿ ਗਿਆ ਹੋਵੇ, ਉਹ ਵੀ ਆਉਣ ਵਾਲੇ ਸਮੇਂ 'ਚ ਹੋ ਜਾਊਗਾ ਤੇ ਅਗਲੀਆਂ ਗਰੰਟੀਆਂ ਫੇਰ ਅਰਵਿੰਦ ਕੇਜਰੀਵਾਲ ਜੀ ਦੁਬਾਰਾ ਦੇਣਗੇ। ਸੋ ਇਸ ਕਰਕੇ ਆਹ ਸਾਰੇ ਮੇਰੇ ਖਿਆਲ ਜਿਹੜੇ ਖੜ੍ਹੇ ਨੇ, 300-300 ਯੂਨਿਟ ਬਿਜਲੀ ਦਾ ਮਾਫ ਹੋਇਆ। ਲਓ ਸੱਚੀ ਦੱਸਿਓ ਯਾਰ, ਬਾਹਾਂ ਖੜ੍ਹੇ ਕਰਕੇ, ਕਿਹਦੇ ਕਿਹਦਾ ਜ਼ੀਰੋ ਬਿੱਲ ਆਉਂਦਾ? ਜ਼ੀਰੋ ਵਾਲਾ ਕਰਿਓ, ਦੂਜੇ ਨਾ ਕਰਿਓ। ਆਹ ਜ਼ੀਰੋ ਬਿੱਲ ਵਾਲੇ ਨੇ। ਤੇ ਜਦੋਂ ਬਿੱਲ ਮਾਫ ਹੋਇਆ ਸੀ, ਤੁਹਾਡੇ ਕੋਲੋਂ ਕੋਈ ਫਾਰਮ ਤੇ ਨਹੀਂ ਭਰਾਇਆ?
ਤੁਹਾਡੀ ਜਾਇਦਾਦ ਤੇ ਨਹੀਂ ਪੁੱਛੀ, ਤੁਹਾਡੀਆਂ ਸਕੂਟਰ ਤੇ ਨਹੀਂ ਪੁੱਛਿਆ, ਗੱਡੀਆਂ ਤੇ ਨਹੀਂ ਪੁੱਛੀਆਂ। ਇੱਕ ਵੱਢਿਓ 300 ਯੂਨਿਟ ਬਿਜਲੀ ਦਾ ਉਹ ਮਾਫ ਕਰਤਾ। ਤੇ ਨਾ ਤੇ ਹੁਣ ਕੋਈ ਇੰਸਪੈਕਟਰ ਜਾਂਦਾ ਜੀ, ਨਾ ਕੋਈ ਮੀਟਰ ਸੜਦਾ ਜੀ, ਨਾ ਕੋਈ ਮੀਟਰ ਲਾਹੁੰਦਾ ਜੀ, ਤੇ ਚੁੱਪ ਕਰਕੇ ਬਿੱਲ ਨਹੀਂ ਆਉਂਦਾ। ਤੇ ਭਗਵੰਤ ਮਾਨ ਜੀ ਦੀ ਕਿਰਪਾ ਤੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਅੱਜ ਤੁਹਾਨੂੰ ਸਾਰਿਆਂ ਨੂੰ ਵਾਰੀ ਆ। ਆਪਾਂ ਸੰਗਠਨ ਨੂੰ ਤਗੜਿਆ ਕਰਨਾ ਔਰ ਜਿਹੜੀ ਰਾਜਨੀਤੀ ਗੁਰਦਾਸਪੁਰ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਡਰ ਦੀ ਰਹੀ ਸੀ, ਦਹਿਸ਼ਤ ਦੀ ਸੀਗੀ, ਗੁੰਡਾਗਰਦੀ ਦੀ ਸੀਗੀ, ਗੈਂਗਸਟਰਾਂ ਦੀ ਸੀਗੀ, ਅੱਜ ਉਹਨੂੰ ਠੱਲ੍ਹ ਪਾ ਕੇ ਤੁਹਾਡੇ ਵਰਗੇ ਆ ਰਾਹੁਲ ਜੀ ਨੇ ਜੁਆਇਨ ਕੀਤਾ, ਚੰਗਾ ਲੱਗਦਾ। ਆ ਵਿਜੇ ਜੀ ਕਿੱਥੇ ਨੇ? ਇਹਨਾਂ ਨੇ ਜੁਆਇਨ ਕੀਤਾ, ਚੰਗਾ ਲੱਗਦਾ। ਵਿਕਾਸ ਆ ਸਾਡਾ ਭਰਾ, ਇਹ ਅਸ਼ੋਕ ਹੋਣਾਂ ਨਾਲ ਇਹਨਾਂ ਦੇ ਚਾਚਾ ਜੀ ਸੀ, ਉਹਨਾਂ ਦੇ ਨਾਲ ਮੇਰੇ ਬੜੇ ਪੁਰਾਣੇ ਸੰਬੰਧ ਸੀ ਤੇ ਉਹ ਪਰਿਵਾਰ ਜਿਹੜੇ ਪਿਛਲੇ 40-40 ਸਾਲਾਂ ਤੋਂ ਇਕੱਠੇ ਸੀ, ਅੱਜ ਅਗਲੀ ਜਿਹੜੀ ਜਨਰੇਸ਼ਨ ਆ ਇਕੱਠੀ ਆਈ ਆ। ਸੋ ਤੁਹਾਡਾ ਸਾਰਿਆਂ ਦਾ ਜੀ ਜੀ ਆਇਆਂ ਨੂੰ। ਪਾਰਟੀ ਦੇ ਵਿੱਚ ਮਨ ਦਾ ਸਤਿਕਾਰ ਜ਼ਰੂਰ ਮਿਲੇਗਾ। ਲੋਕਾਂ ਦੀ ਸੇਵਾ ਲਈ ਜੋ ਹੁਕਮ ਕਰੋਗੇ ਭਾਰਤ ਭੂਸ਼ਣ ਜੀ, ਅਸੀਂ ਸਾਰੀ ਟੀਮ ਤੁਹਾਡੇ ਖਿਦਮਤ ਦੇ ਵਿੱਚ ਹਾਜ਼ਰ ਆ। ਚੰਗੇ ਕੰਮ ਕਰਨੇ ਨੇ। ਭਗਵੰਤ ਮਾਨ ਜੀ ਦਾ, ਅਮਨ ਅਰੋੜਾ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਜਿਹੜਾ ਸੁਪਨਾ ਹੈ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਵਿੱਚ ਆਪਾਂ ਸਾਰਿਆਂ ਨੇ ਹਿੱਸਾ ਪਾਉਣਾ। ਸੋ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਤੇ ਕੋਟ ਕੋਟ ਧੰਨਵਾਦ।